ਜਿੱਥੇ ਕਿ ਪੰਜਾਬ 'ਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਕਾਰਵਾਈ ਕਰਕੇ ਨਸ਼ਾ ਤਸਕਰਾਂ ਤੇ ਠੱਲ ਪਾਈ ਜਾ ਰਹੀ ਹੈ, ਉੱਥੇ ਹੀ ਅੱਜ ਫਰੀਦਕੋਟ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਜੋ ਹੈ ਜਮ੍ਹਾਂ ਕੀਤੇ, ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰ ਦਿੱਤਾ ਗਿਆ। ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਇਹਨਾਂ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ, ਉੱਥੇ ਹੀ ਇਹ ਜੋ ਪੂਰਾ ਦਾ ਪੂਰਾ ਕੰਮ ਸੀ ਉਹ DIG Faridkot range Nilambari Jagdale ਦੀ ਅਗਵਾਈ ਹੇਠ ਕੀਤਾ ਗਿਆ, ਜਿਨ੍ਹਾਂ ਨੇ ਕਿ ਬਾਅਦ ਦੇ ਵਿੱਚ ਮੀਡੀਆ ਨਾਲ ਗੱਲਬਾਤ ਵੀ ਕੀਤੀ ਹੈ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਪੂਰਾ ਅੰਕੜਾ ਦੱਸਿਆ ਕਿ ਕਿੰਨੀ ਗਿਣਤੀ ਦੇ ਵਿੱਚ, ਕਿੰਨੀ ਵੱਡੀ ਮਾਤਰਾ ਦੇ ਵਿੱਚ ਜੋ ਹੈ ਨਸ਼ੀਲੇ ਪਦਾਰਥ ਨਸ਼ਟ ਕੀਤੇ ਗਏ ਨੇ। ਤੁਹਾਨੂੰ ਦੱਸਦੇ ਕਿ ਹੈਰੋਇਨ ਜੋ ਕਿ 3 ਕਿਲੋ 171 ਗ੍ਰਾਮ ਸੀ, ਉਸ ਨੂੰ ਨਸ਼ਟ ਕੀਤਾ ਗਿਆ ਹੈ। ਅਫੀਮ ਜੋ ਕਿ 16 ਕੁਇੰਟਲ ਦੇ ਕਰੀਬ ਸੀ, ਉਸ ਨੂੰ ਨਸ਼ਟ ਕੀਤਾ ਗਿਆ ਹੈ। ਨਸ਼ੀਲੀ ਗੋਲੀਆਂ ਨਸ਼ਟ ਕੀਤੀਆਂ ਗਈਆਂ ਨੇ, ਨਸ਼ੀਲੇ ਕੈਪਸੂਲ, ਤਮਾਮ ਨਸ਼ੀਲੇ ਇੰਜੈਕਸ਼ਨ ਤੇ ਨਸ਼ੀਲੇ ਪਾਊਡਰਾਂ ਨੂੰ ਵੀ ਨਸ਼ਟ ਕੀਤਾ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਜਿੱਥੇ ਕਿ ਇਹ ਕਾਰਵਾਈ ਹੁੰਦੀ ਹੋਈ ਹੈ, ਤਾਂ ਕਾਰਵਾਈ ਦੌਰਾਨ ਜੋ ਬਰਾਮਦਗੀ ਹੁੰਦੀ ਹੈ ਨਸ਼ੇ ਦੀ, ਅੱਜ ਉਸ ਨੂੰ ਫਰੀਦਕੋਟ ਵਿਖੇ ਨਸ਼ਟ ਕੀਤਾ ਗਿਆ ਹੈ। ਫਰੀਦਕੋਟ ਰੇਂਜ ਦੀ DIG Nilambari Jagdale ਦੀ ਅਗਵਾਈ ਹੇਠ ਇਹ ਪੂਰੇ ਕੰਮ ਨੂੰ ਜੋ ਹੈ ਅੰਜਾਮ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਮੀਡੀਆ ਨੂੰ ਸੰਬੋਧਿਤ ਵੀ ਕੀਤਾ ਗਿਆ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਫਰੀਦਕੋਟ ਦੇ DIG, ਉਹ ਵੀ ਤੁਹਾਨੂੰ ਸੁਣਾਉਂਦੇ।
ਮਾਨਯੋਗ CM Punjab ਅਤੇ DGP Punjab ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਜੋ ਇੱਕ ਬਹੁਤ ਵੱਡੀ ਮੁਹਿੰਮ ਨਸ਼ਿਆਂ ਦੇ ਖਿਲਾਫ ਛੇੜ ਰੱਖੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਨਸ਼ਿਆਂ ਨੂੰ ਡਿਸਟਰੋਏ ਕੀਤਾ ਹੈ, ਡਰੱਗ ਡਿਸਪੋਜ਼ਲ ਕੀਤਾ ਹੈ। ਬਹੁਤ ਵੱਡੇ ਪੈਮਾਨੇ ਤੇ ਡਰੱਗਸ ਦੀ ਡਿਸਪੋਜ਼ਲ ਅੱਜ ਅਸੀਂ ਇੱਥੇ ਕੀਤੀ ਹੈ। ਸੱਤ ਮੁਕੱਦਮਿਆਂ ਦੇ ਵਿੱਚ ਜਿਹੜੀ ਭਾਰੀ ਪੈਮਾਨੇ ਤੇ ਡਰੱਗਸ ਦੀ ਰਿਕਵਰੀ ਹੋਈ ਸੀਗੀ, ਉਹ ਸਾਰੀ ਡਰੱਗਸ ਅੱਜ ਇੱਥੇ ਮਾਨਯੋਗ ਵੱਖ-ਵੱਖ ਅਦਾਲਤਾਂ ਤੋਂ ਹੁਕਮ ਹਾਸਿਲ ਕਰਕੇ ਉਹਨਾਂ ਦੀ ਡਿਸਪੋਜ਼ਲ ਕੀਤੀ ਗਈ ਹੈ। ਇਹ SAEL ਕਰਕੇ ਫੈਕਟਰੀ ਹੈਗੀ ਜਿੱਥੇ ਆਪਾਂ ਮੌਜੂਦ ਹੈ। ਉੱਥੇ ਮੋਗਾ ਜ਼ਿਲ੍ਹੇ ਦਾ ਇੱਕ ਕੇਸ ਤੇ ਫਰੀਦਕੋਟ ਜ਼ਿਲ੍ਹੇ ਦੇ 6 ਕੇਸਿਸ ਦੇ ਵਿੱਚ ਭਾਰੀ ਪੈਮਾਨੇ ਤੇ ਕੈਪਸੂਲਸ, ਇੰਜੈਕਸ਼ਨਸ ਅਤੇ ਗੋਲੀਆਂ, ਨਸ਼ੀਲੀ ਗੋਲੀਆਂ, ਇਹਨਾਂ ਦੀ ਰਿਕਵਰੀ ਹੋਈ ਸੀ। ਉਹਨਾਂ ਦੀ ਅੱਜ ਇੱਥੇ ਡਿਸਪੋਜ਼ਲ ਹੋਈ ਹੈ, ਜਿਹਦੇ ਵਿੱਚ ਮੋਗਾ ਜ਼ਿਲ੍ਹੇ ਦੇ 19,960 ਪਿਲਸ, ਟੈਬਲੇਟਸ ਜਿਹੜੇ ਹੈਗੇ ਉਹ ਡਿਸਟਰੋਏ ਕੀਤੇ ਗਏ ਹੈ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ 6 ਕੇਸਿਸ, ਜਿਹਦੇ ਵਿੱਚ ਟੋਟਲ 1,26,000 ਤੋਂ ਵੱਧ ਟੈਬਲੇਟਸ ਤੇ ਕੈਪਸੂਲਸ 500 ਤੋਂ ਵੱਧ ਅਤੇ ਇੰਜੈਕਸ਼ਨਸ 9,500 ਤੋਂ ਵੱਧ ਜਿਹੜੇ ਰਿਕਵਰ ਹੋਏ ਸੀ, ਉਹ ਵੱਖੋ ਵੱਖਰੇ ਮਾਨਯੋਗ ਅਦਾਲਤਾਂ ਤੋਂ ਹੁਕਮ ਲੈ ਕੇ ਉਹ ਡਿਸਟਰੋਏ ਕੀਤੇ ਗਏ ਨੇ। ਇਹ ਸਾਰੇ ਕਮਰਸ਼ੀਅਲ ਲੈਵਲ ਦੀ ਰਿਕਵਰੀ ਸੀਗੀ ਤੇ ਕਮਰਸ਼ੀਅਲ ਕੇਸਿਸ ਦੇ ਵਿੱਚ ਇਹ ਹਾਈ ਲੈਵਲ ਡਿਸਪੋਜ਼ਲ ਕਮੇਟੀ ਮਾਨਯੋਗ ਸਰਕਾਰ ਨੇ ਬਣਾਈ ਹੋਈ ਹੈ, ਜਿਹਦੇ ਵਿੱਚ ਰੇਂਜ ਲੈਵਲ ਦੇ DIG, ਦੋਨੋਂ ਜ਼ਿਲ੍ਹੇ ਦੇ SSP ਸਾਹਿਬਾਨ ਤੇ ਦੋਨੋਂ ਜ਼ਿਲ੍ਹੇ ਦੇ SPD ਸਾਹਿਬਾਨ ਮੈਂਬਰ ਹਨ ਤੇ ਅਸੀਂ ਆਪ ਆਪਣੀ ਹਾਜ਼ਰੀ ਦੇ ਵਿੱਚ ਇਹ ਡਿਸਪੋਜ਼ਲ ਕਰਵਾਈ ਹੈ।
ਜਿੱਥੇ ਕਿ ਪੰਜਾਬ 'ਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਕਾਰਵਾਈ ਕਰਕੇ ਨਸ਼ਾ ਤਸਕਰਾਂ ਤੇ ਠੱਲ ਪਾਈ ਜਾ ਰਹੀ ਹੈ, ਉੱਥੇ ਹੀ ਅੱਜ ਫਰੀਦਕੋਟ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਜੋ ਹੈ ਜਮ੍ਹਾਂ ਕੀਤੇ, ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰ ਦਿੱਤਾ ਗਿਆ। ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਇਹਨਾਂ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ, ਉੱਥੇ ਹੀ ਇਹ ਜੋ ਪੂਰਾ ਦਾ ਪੂਰਾ ਕੰਮ ਸੀ ਉਹ DIG Faridkot range Nilambari Jagdale ਦੀ ਅਗਵਾਈ ਹੇਠ ਕੀਤਾ ਗਿਆ, ਜਿਨ੍ਹਾਂ ਨੇ ਕਿ ਬਾਅਦ ਦੇ ਵਿੱਚ ਮੀਡੀਆ ਨਾਲ ਗੱਲਬਾਤ ਵੀ ਕੀਤੀ ਹੈ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਪੂਰਾ ਅੰਕੜਾ ਦੱਸਿਆ ਕਿ ਕਿੰਨੀ ਗਿਣਤੀ ਦੇ ਵਿੱਚ, ਕਿੰਨੀ ਵੱਡੀ ਮਾਤਰਾ ਦੇ ਵਿੱਚ ਜੋ ਹੈ ਨਸ਼ੀਲੇ ਪਦਾਰਥ ਨਸ਼ਟ ਕੀਤੇ ਗਏ ਨੇ। ਤੁਹਾਨੂੰ ਦੱਸਦੇ ਕਿ ਹੈਰੋਇਨ ਜੋ ਕਿ 3 ਕਿਲੋ 171 ਗ੍ਰਾਮ ਸੀ, ਉਸ ਨੂੰ ਨਸ਼ਟ ਕੀਤਾ ਗਿਆ ਹੈ। ਅਫੀਮ ਜੋ ਕਿ 16 ਕੁਇੰਟਲ ਦੇ ਕਰੀਬ ਸੀ, ਉਸ ਨੂੰ ਨਸ਼ਟ ਕੀਤਾ ਗਿਆ ਹੈ। ਨਸ਼ੀਲੀ ਗੋਲੀਆਂ ਨਸ਼ਟ ਕੀਤੀਆਂ ਗਈਆਂ, ਨਸ਼ੀਲੇ ਕੈਪਸੂਲ, ਤਮਾਮ ਨਸ਼ੀਲੇ ਇੰਜੈਕਸ਼ਨ ਤੇ ਨਸ਼ੀਲੇ ਪਾਊਡਰਾਂ ਨੂੰ ਵੀ ਨਸ਼ਟ ਕੀਤਾ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਜਿੱਥੇ ਕੀ ਇਹ ਕਾਰਵਾਈ ਹੁੰਦੀ ਹੋਈ ਹੈ, ਤਾਂ ਕਾਰਵਾਈ ਦੌਰਾਨ ਜੋ ਬਰਾਮਦਗੀ ਹੁੰਦੀ ਹੈ ਨਸ਼ੇ ਦੀ, ਅੱਜ ਉਸ ਨੂੰ ਫਰੀਦਕੋਟ ਵਿਖੇ ਨਸ਼ਟ ਕੀਤਾ ਗਿਆ ਹੈ। ਫਰੀਦਕੋਟ ਰੇਂਜ ਦੀ DIG Nilambari Jagdale ਦੀ ਅਗਵਾਈ ਹੇਠ ਇਹ ਪੂਰੇ ਕੰਮ ਨੂੰ ਜੋ ਹੈ ਅੰਜਾਮ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਮੀਡੀਆ ਨੂੰ ਸੰਬੋਧਿਤ ਵੀ ਕੀਤਾ ਗਿਆ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਫਰੀਦਕੋਟ ਦੇ DIG, ਉਹ ਵੀ ਤੁਹਾਨੂੰ ਸੁਣਾਉਂਦੇ।
ਮਾਨਯੋਗ CM Punjab ਅਤੇ DGP Punjab ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਜੋ ਇੱਕ ਬਹੁਤ ਵੱਡੀ ਮੁਹਿੰਮ ਨਸ਼ਿਆਂ ਦੇ ਖਿਲਾਫ ਛੇੜ ਰੱਖੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਨਸ਼ਿਆਂ ਨੂੰ ਡਿਸਟਰੋਏ ਕੀਤਾ ਹੈ, ਡਰੱਗ ਡਿਸਪੋਜ਼ਲ ਕੀਤਾ ਹੈ। ਬਹੁਤ ਵੱਡੇ ਪੈਮਾਨੇ ਤੇ ਡਰੱਗਸ ਦੀ ਡਿਸਪੋਜ਼ਲ ਅੱਜ ਅਸੀਂ ਇੱਥੇ ਕੀਤੀ ਹੈ। ਸੱਤ ਮੁਕੱਦਮਿਆਂ ਦੇ ਵਿੱਚ ਜਿਹੜੀ ਭਾਰੀ ਪੈਮਾਨੇ ਤੇ ਡਰੱਗਸ ਦੀ ਰਿਕਵਰੀ ਹੋਈ ਸੀਗੀ, ਉਹ ਸਾਰੀ ਡਰੱਗਸ ਅੱਜ ਇੱਥੇ ਮਾਨਯੋਗ ਵੱਖ-ਵੱਖ ਅਦਾਲਤਾਂ ਤੋਂ ਹੁਕਮ ਹਾਸਿਲ ਕਰਕੇ ਉਹਨਾਂ ਦੀ ਡਿਸਪੋਜ਼ਲ ਕੀਤੀ ਗਈ ਹੈ। ਇਹ SAEL ਕਰਕੇ ਫੈਕਟਰੀ ਹੈਗੀ ਜਿੱਥੇ ਆਪਾਂ ਮੌਜੂਦ ਹੈ। ਉੱਥੇ ਮੋਗਾ ਜ਼ਿਲ੍ਹੇ ਦਾ ਇੱਕ ਕੇਸ ਤੇ ਫਰੀਦਕੋਟ ਜ਼ਿਲ੍ਹੇ ਦੇ 6 ਕੇਸਿਸ ਦੇ ਵਿੱਚ ਭਾਰੀ ਪੈਮਾਨੇ ਤੇ ਕੈਪਸੂਲਸ, ਇੰਜੈਕਸ਼ਨਸ ਅਤੇ ਗੋਲੀਆਂ, ਨਸ਼ੀਲੀ ਗੋਲੀਆਂ, ਇਹਨਾਂ ਦੀ ਰਿਕਵਰੀ ਹੋਈ ਸੀ। ਉਹਨਾਂ ਦੀ ਅੱਜ ਇੱਥੇ ਡਿਸਪੋਜ਼ਲ ਹੋਈ ਹੈ, ਜਿਹਦੇ ਵਿੱਚ ਮੋਗਾ ਜ਼ਿਲ੍ਹੇ ਦੇ 19,960 ਪਿਲਸ, ਟੈਬਲੇਟਸ ਜਿਹੜੇ ਹੈਗੇ ਉਹ ਡਿਸਟਰੋਏ ਕੀਤੇ ਗਏ ਹੈ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ 6 ਕੇਸਿਸ, ਜਿਹਦੇ ਵਿੱਚ ਟੋਟਲ 1,26,000 ਤੋਂ ਵੱਧ ਟੈਬਲੇਟਸ ਤੇ ਕੈਪਸੂਲਸ 500 ਤੋਂ ਵੱਧ ਅਤੇ ਇੰਜੈਕਸ਼ਨਸ 9,500 ਤੋਂ ਵੱਧ ਜਿਹੜੇ ਰਿਕਵਰ ਹੋਏ ਸੀ, ਉਹ ਵੱਖੋ ਵੱਖਰੇ ਮਾਨਯੋਗ ਅਦਾਲਤਾਂ ਤੋਂ ਹੁਕਮ ਲੈ ਕੇ ਉਹ ਡਿਸਟਰੋਏ ਕੀਤੇ ਗਏ ਨੇ। ਇਹ ਸਾਰੇ ਕਮਰਸ਼ੀਅਲ ਲੈਵਲ ਦੀ ਰਿਕਵਰੀ ਸੀਗੀ ਤੇ ਕਮਰਸ਼ੀਅਲ ਕੇਸਿਸ ਦੇ ਵਿੱਚ ਇਹ ਹਾਈ ਲੈਵਲ ਡਿਸਪੋਜ਼ਲ ਕਮੇਟੀ ਮਾਨਯੋਗ ਸਰਕਾਰ ਨੇ ਬਣਾਈ ਹੋਈ ਹੈ, ਜਿਹਦੇ ਵਿੱਚ ਰੇਂਜ ਲੈਵਲ ਦੇ DIG, ਦੋਨੋਂ ਜ਼ਿਲ੍ਹੇ ਦੇ SSP ਸਾਹਿਬਾਨ ਤੇ ਦੋਨੋਂ ਜ਼ਿਲ੍ਹੇ ਦੇ SPD ਸਾਹਿਬਾਨ ਮੈਂਬਰ ਹਨ ਤੇ ਅਸੀਂ ਆਪ ਆਪਣੀ ਹਾਜ਼ਰੀ ਦੇ ਵਿੱਚ ਇਹ ਡਿਸਪੋਜ਼ਲ ਕਰਵਾਈ ਹੈ।
ਜਿੱਥੇ ਕਿ ਪੰਜਾਬ 'ਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਕਾਰਵਾਈ ਕਰਕੇ ਨਸ਼ਾ ਤਸਕਰਾਂ ਤੇ ਠੱਲ ਪਾਈ ਜਾ ਰਹੀ ਹੈ, ਉੱਥੇ ਹੀ ਅੱਜ ਫਰੀਦਕੋਟ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਜੋ ਹੈ ਜਮ੍ਹਾਂ ਕੀਤੇ, ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰ ਦਿੱਤਾ ਗਿਆ। ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਇਹਨਾਂ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ, ਉੱਥੇ ਹੀ ਇਹ ਜੋ ਪੂਰਾ ਦਾ ਪੂਰਾ ਕੰਮ ਸੀ ਉਹ DIG Faridkot range Nilambari Jagdale ਦੀ ਅਗਵਾਈ ਹੇਠ ਕੀਤਾ ਗਿਆ, ਜਿਨ੍ਹਾਂ ਨੇ ਕਿ ਬਾਅਦ ਦੇ ਵਿੱਚ ਮੀਡੀਆ ਨਾਲ ਗੱਲਬਾਤ ਵੀ ਕੀਤੀ ਹੈ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਪੂਰਾ ਅੰਕੜਾ ਦੱਸਿਆ ਕਿ ਕਿੰਨੀ ਗਿਣਤੀ ਦੇ ਵਿੱਚ, ਕਿੰਨੀ ਵੱਡੀ ਮਾਤਰਾ ਦੇ ਵਿੱਚ ਜੋ ਹੈ ਨਸ਼ੀਲੇ ਪਦਾਰਥ ਨਸ਼ਟ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਹੈਰੋਇਨ ਜੋ ਕਿ 3 ਕਿਲੋ 171 ਗ੍ਰਾਮ ਸੀ, ਉਸ ਨੂੰ ਨਸ਼ਟ ਕੀਤਾ ਗਿਆ ਹੈ। ਅਫੀਮ ਜੋ ਕਿ 16 ਕੁਇੰਟਲ ਦੇ ਕਰੀਬ ਸੀ, ਉਸ ਨੂੰ ਨਸ਼ਟ ਕੀਤਾ ਗਿਆ ਹੈ। ਨਸ਼ੀਲੀ ਗੋਲੀਆਂ ਨਸ਼ਟ ਕੀਤੀਆਂ ਗਈਆਂ, ਨਸ਼ੀਲੇ ਕੈਪਸੂਲ, ਤਮਾਮ ਨਸ਼ੀਲੇ ਇੰਜੈਕਸ਼ਨ ਤੇ ਨਸ਼ੀਲੇ ਪਾਊਡਰਾਂ ਨੂੰ ਵੀ ਨਸ਼ਟ ਕੀਤਾ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਜਿੱਥੇ ਕੀ ਇਹ ਕਾਰਵਾਈ ਹੁੰਦੀ ਹੋਈ ਹੈ, ਤਾਂ ਕਾਰਵਾਈ ਦੌਰਾਨ ਜੋ ਬਰਾਮਦਗੀ ਹੁੰਦੀ ਹੈ ਨਸ਼ੇ ਦੀ, ਅੱਜ ਉਸ ਨੂੰ ਫਰੀਦਕੋਟ ਵਿਖੇ ਨਸ਼ਟ ਕੀਤਾ ਗਿਆ ਹੈ। ਫਰੀਦਕੋਟ ਰੇਂਜ ਦੀ DIG Nilambari Jagdale ਦੀ ਅਗਵਾਈ ਹੇਠ ਇਹ ਪੂਰੇ ਕੰਮ ਨੂੰ ਜੋ ਹੈ ਅੰਜਾਮ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਮੀਡੀਆ ਨੂੰ ਸੰਬੋਧਿਤ ਵੀ ਕੀਤਾ ਗਿਆ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਫਰੀਦਕੋਟ ਦੇ DIG, ਉਹ ਵੀ ਤੁਹਾਨੂੰ ਸੁਣਾਉਂਦੇ।
ਮਾਨਯੋਗ CM Punjab ਅਤੇ DGP Punjab ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਇਹ ਜੋ ਇੱਕ ਬਹੁਤ ਵੱਡੀ ਮੁਹਿੰਮ ਨਸ਼ਿਆਂ ਦੇ ਖਿਲਾਫ ਛੇੜ ਰੱਖੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਨਸ਼ਿਆਂ ਨੂੰ ਡਿਸਟਰੋਏ ਕੀਤਾ ਹੈ, ਡਰੱਗ ਡਿਸਪੋਜ਼ਲ ਕੀਤਾ ਹੈ। ਬਹੁਤ ਵੱਡੇ ਪੈਮਾਨੇ ਤੇ ਡਰੱਗਸ ਦੀ ਡਿਸਪੋਜ਼ਲ ਅੱਜ ਅਸੀਂ ਇੱਥੇ ਕੀਤੀ ਹੈ। ਸੱਤ ਮੁਕੱਦਮਿਆਂ ਦੇ ਵਿੱਚ ਜਿਹੜੀ ਭਾਰੀ ਪੈਮਾਨੇ ਤੇ ਡਰੱਗਸ ਦੀ ਰਿਕਵਰੀ ਹੋਈ ਸੀਗੀ, ਉਹ ਸਾਰੀ ਡਰੱਗਸ ਅੱਜ ਇੱਥੇ ਮਾਨਯੋਗ ਵੱਖ-ਵੱਖ ਅਦਾਲਤਾਂ ਤੋਂ ਹੁਕਮ ਹਾਸਿਲ ਕਰਕੇ ਉਹਨਾਂ ਦੀ ਡਿਸਪੋਜ਼ਲ ਕੀਤੀ ਗਈ ਹੈ। ਇਹ SAEL ਕਰਕੇ ਫੈਕਟਰੀ ਹੈਗੀ ਜਿੱਥੇ ਆਪਾਂ ਮੌਜੂਦ ਹੈ। ਉੱਥੇ ਮੋਗਾ ਜ਼ਿਲ੍ਹੇ ਦਾ ਇੱਕ ਕੇਸ ਤੇ ਫਰੀਦਕੋਟ ਜ਼ਿਲ੍ਹੇ ਦੇ 6 ਕੇਸਿਸ ਦੇ ਵਿੱਚ ਭਾਰੀ ਪੈਮਾਨੇ ਤੇ ਕੈਪਸੂਲਸ, ਇੰਜੈਕਸ਼ਨਸ ਅਤੇ ਗੋਲੀਆਂ, ਨਸ਼ੀਲੀ ਗੋਲੀਆਂ, ਇਹਨਾਂ ਦੀ ਰਿਕਵਰੀ ਹੋਈ ਸੀ। ਉਹਨਾਂ ਦੀ ਅੱਜ ਇੱਥੇ ਡਿਸਪੋਜ਼ਲ ਹੋਈ ਹੈ, ਜਿਹਦੇ ਵਿੱਚ ਮੋਗਾ ਜ਼ਿਲ੍ਹੇ ਦੇ 19,960 ਪਿਲਸ, ਟੈਬਲੇਟਸ ਜਿਹੜੇ ਹੈਗੇ ਉਹ ਡਿਸਟਰੋਏ ਕੀਤੇ ਗਏ ਹੈ। ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹੇ ਦੇ 6 ਕੇਸਿਸ, ਜਿਹਦੇ ਵਿੱਚ ਟੋਟਲ 1,26,000 ਤੋਂ ਵੱਧ ਟੈਬਲੇਟਸ ਤੇ ਕੈਪਸੂਲਸ 500 ਤੋਂ ਵੱਧ ਅਤੇ ਇੰਜੈਕਸ਼ਨਸ 9,500 ਤੋਂ ਵੱਧ ਜਿਹੜੇ ਰਿਕਵਰ ਹੋਏ ਸੀ, ਉਹ ਵੱਖੋ ਵੱਖਰੇ ਮਾਨਯੋਗ ਅਦਾਲਤਾਂ ਤੋਂ ਹੁਕਮ ਲੈ ਕੇ ਉਹ ਡਿਸਟਰੋਏ ਕੀਤੇ ਗਏ ਨੇ। ਇਹ ਸਾਰੇ ਕਮਰਸ਼ੀਅਲ ਲੈਵਲ ਦੀ ਰਿਕਵਰੀ ਸੀਗੀ ਤੇ ਕਮਰਸ਼ੀਅਲ ਕੇਸਿਸ ਦੇ ਵਿੱਚ ਇਹ ਹਾਈ ਲੈਵਲ ਡਿਸਪੋਜ਼ਲ ਕਮੇਟੀ ਮਾਨਯੋਗ ਸਰਕਾਰ ਨੇ ਬਣਾਈ ਹੋਈ ਹੈ, ਜਿਹਦੇ ਵਿੱਚ ਰੇਂਜ ਲੈਵਲ ਦੇ DIG, ਦੋਨੋਂ ਜ਼ਿਲ੍ਹੇ ਦੇ SSP ਸਾਹਿਬਾਨ ਤੇ ਦੋਨੋਂ ਜ਼ਿਲ੍ਹੇ ਦੇ SPD ਸਾਹਿਬਾਨ ਮੈਂਬਰ ਹਨ ਤੇ ਅਸੀਂ ਆਪ ਆਪਣੀ ਹਾਜ਼ਰੀ ਦੇ ਵਿੱਚ ਇਹ ਡਿਸਪੋਜ਼ਲ ਕਰਵਾਈ ਹੈ।